ਹਰਿਆਣੇ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਫੇਰਬਦਲ ਹੁੰਦਾ ਹੈ ਤੇ ਨਵਾਂ ਮੁੱਖ ਮੰਤਰੀ ਚੁਣ ਲਿਆ ਜਾਂਦਾ ਹੈ, ਨਾਇਬ ਸੈਣੀ। ਜਿੱਥੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਲਾਲ ਸੀਗੇ, ਤਾਂ ਉਸ ਤੋਂ ਬਾਅਦ ਉਹਨਾਂ ਤੋਂ ਇੱਕ ਅਸਤੀਫਾ ਵੀ ਲਿਆ ਗਿਆ। ਤਾਂ ਯਾਰ, ਉਹ ਅਸਤੀਫੇ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿੰਨੇ ਭਾਵੁਕ ਤਰੀਕੇ ਦੇ ਨਾਲ ਜਿਹੜਾ ਆਪਣਾ ਤਿਆਗ ਪੱਤਰ ਦਿੱਤਾ ਹੈ ਵਿਧਾਨ ਸਭਾ ਤੋਂ। ਆਹ ਗੱਲ ਸੁਣ ਕੇ ਨਾ ਹੈਰਾਨੀ ਵੀ ਹੋਈ, ਕਿਉਂਕਿ ਬੀਜੇਪੀ ਸਰਕਾਰ ਆਪਣੇ ਤਰੀਕੇ ਦੇ ਨਾਲ ਆਪਣੇ ਮੰਤਰੀਆਂ ਤੋਂ ਕੰਮ ਕਰਵਾਉਂਦੀ ਹੈ। ਤਾਂ ਕੱਲ੍ਹ ਕੀ ਹੋਇਆ? ਕੱਲ੍ਹ ਇੱਕ ਸਰਕਾਰ ਡਿੱਗਦੀ ਆ ਤਾਂ ਉਸੇ ਸਰਕਾਰ ਦਾ ਇੱਕ ਨਵਾਂ ਮੁੱਖ ਮੰਤਰੀ ਸਾਹਮਣੇ ਸ਼ਪਥ ਲੈਂਦਾ ਹੈ ਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਖੁਸ਼ ਨਜ਼ਰ ਆਉਂਦਾ, ਤਾਂ ਦੂਸਰੇ ਪਾਸੇ ਨਾਲ ਬੈਠੇ ਮਨੋਹਰ ਲਾਲ ਖੱਟੜ, ਜਿਹੜੇ ਪੂਰਬ ਮੁੱਖ ਮੰਤਰੀ ਸੀ, ਉਹ ਵੀ ਉੱਥੇ ਬੈਠੇ ਨਜ਼ਰ ਆਉਂਦੇ ਨੇ। ਪਰ ਵਿਧਾਨ ਸਭਾ ਦੀ ਗੱਲ ਹੁੰਦੀ ਹੈ ਤਾਂ ਉੱਥੇ ਜਾ ਕੇ ਕੁਝ ਭਾਵੁਕ ਮਾਹੌਲ ਇਸ ਕਰਕੇ ਹੋ ਜਾਂਦਾ ਹੈ, ਕਿਉਂਕਿ ਇੰਨੇ ਸਮੇਂ ਤੋਂ ਮੁੱਖ ਮੰਤਰੀ ਜਦੋਂ ਕੋਈ ਰਹਿੰਦਾ ਤਾਂ ਇੱਕੇਦਮ ਉਸ ਨੂੰ ਹਟਾਉਣਾ ਤੇ ਉਸ ਦਾ ਤਿਆਗ ਪੱਤਰ ਲੈਣਾ, ਤਾਂ ਬਹੁਤ ਖਾਸ ਗੱਲਾਂ ਹੋਈਆਂ। ਪਹਿਲਾਂ ਤਾਂ ਵੀਡੀਓ ਸੁਣਦੇ ਹਾਂ, ਜਿਸ ਦੇ ਵਿੱਚ ਮਨੋਹਰ ਲਾਲ ਖੱਟੜ ਜਿਹੜੇ ਨੇ ਸਾਬਕਾ ਸੀਐਮ ਹਰਿਆਣੇ ਦੇ, ਉਹ ਆਪਣਾ ਤਿਆਗ ਪੱਤਰ ਕਿਵੇਂ ਦਿੰਦੇ ਨੇ ਤੇ ਗੱਲ ਕੀ ਕਹਿੰਦੇ ਨੇ ਤਿਆਗ ਪੱਤਰ ਦੇਣ ਲੱਗੇ, ਉਹ ਵੀ ਤੁਸੀਂ ਸੁਣਦੇ ਆ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ।
मैं इस सदन के सामने, मैं एक महान सदन के सामने घोषणा करता हूं कि मैं आज करनाल विधानसभा से त्याग पत्र देता हूं।
ਆਹ ਦੇਖੋ।
आज से करनाल की विधानसभा की देखरेख हमारे नए नेता, हमारे मुख्यमंत्री जी उसकी देखरेख करें और मेरे जिम्मे संगठन की ओर से जो कार्य लगेगा उस कार्य करूंगा। आपका बहुत बहुत धन्यवाद, बहुत बहुत आभार।
ਇੰਨਾ ਔਖਾ ਹੁੰਦਾ ਯਾਰ ਕਿਸੇ ਅਹੁਦੇ ਨੂੰ ਛੱਡਣਾ, ਤੇ ਖਾਸ ਕਰਕੇ ਜਦੋਂ ਕੋਈ ਮੁੱਖ ਮੰਤਰੀ ਹੋਵੇ ਤਾਂ ਫੇਰ ਉਸ ਤੇ ਕੋਈ ਨਵਾਂ ਮੁੱਖ ਮੰਤਰੀ ਲਾ ਦੇਣ ਤੇ ਉੱਥੇ ਹੀ ਉਸ ਮੁੱਖ ਮੰਤਰੀ ਨੂੰ ਤਿਆਗ ਪੱਤਰ ਦੇਣਾ ਹੋਵੇ ਜਿਸ ਨੇ ਇੰਨੇ ਸਾਲ ਮੁੱਖ ਮੰਤਰੀ ਦੀ ਸੀਟ ਦੇ ਉੱਪਰ ਕੰਮ ਕੀਤਾ ਹੋਵੇ, ਤਾਂ ਬਹੁਤ ਔਖਾ ਹੁੰਦਾ। ਉਹੀ ਚੀਜ਼ ਇਸ ਮਨੋਹਰ ਲਾਲ ਖੱਟੜ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ, ਉਹਨਾਂ ਵੱਲੋਂ ਕੀਤੀ ਗਈ ਤੇ ਉੱਥੇ ਭਾਵੁਕ ਮਾਹੌਲ ਜਿਹੜਾ ਵਿਧਾਨ ਸਭਾ ਦੇ ਵਿੱਚ ਕ੍ਰੀਏਟ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਮੈਂ ਕਰਨਾਲ ਦੀ ਵਿਧਾਨ ਸਭਾ ਤੋਂ ਤਿਆਗ ਪੱਤਰ ਦਿੰਨਾ ਤੇ ਅੱਜ ਤੋਂ ਸਾਡੇ ਸੀਐਮ ਸਾਹਿਬ ਅਹੁਦਾ ਸੰਭਾਲਣਗੇ ਤੇ ਹੁਣ ਜਿਹੜੀ ਮੇਰੀ ਡਿਊਟੀ ਨਵੀਂ ਕੋਈ ਵੀ ਭਾਜਪਾ ਸਰਕਾਰ ਲਾਵੇਗੀ ਤਾਂ ਉਸ ਦੇ ਤਹਿਤ ਮੈਂ ਆਪਣਾ ਕੰਮ ਕਰ ਲੂੰਗਾ। ਕਿੰਨਾ ਔਖਾ ਹੁੰਦਾ ਹੈ ਇਹ ਚੀਜ਼ ਕਰਨਾ, ਉਹ ਤੁਸੀਂ ਵੀ ਇਹ ਵੀਡੀਓ ਦੇਖ ਕੇ ਸਮਝ ਗਏ ਹੋ। ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ ਤੇ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।